आदमी बड़ा सालों से नहीं, आदमी बड़ा सालों से नहीं, आदमी बड़ा ख्यालों से होता है। ਖਿਆਲ ਬਹੁਤ ਵੱਡੇ ਸੀ ਉਹਨਾਂ ਦੇ। ਸਾਲਾਂ 'ਚ ਤਾਂ ਉਮਰ 23 ਸਾਲ ਹੀ ਸੀ, ਪਰ ਖਿਆਲਾਂ 'ਚ ਬਹੁਤ ਵੱਡੇ ਸੀ ਉਹ। ਤਾਈਓ ਅੱਜ ਯਾਦ ਕਰਦੇ ਹਾਂ, ਤਾਈਓ ਅੱਜ ਮੇਲੇ ਲੱਗਦੇ ਨੇ, ਤਾਈਓ ਅੱਜ ਨਤਮਸਤਕ ਹੁੰਦੇ ਹਾਂ। ਉਹ 23 ਸਾਲ ਦੇ ਸੀ ਭਗਤ ਸਿੰਘ ਜੀ। ਅੱਜ ਤੋਂ 500 ਸਾਲ ਬਾਅਦ ਵੀ, ਅੱਜ ਤੋਂ 1000 ਸਾਲ ਬਾਅਦ ਵੀ ਆਪਾਂ ਨਹੀਂ ਹੋਵਾਂਗੇ, ਆਪਣੀਆਂ ਬਹੁਤ ਸਾਰੀਆਂ ਅਗਲੀਆਂ ਪੀੜ੍ਹੀਆਂ ਵੀ ਨਹੀਂ ਹੋਣਗੀਆਂ, ਪਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰੀਂ 22-23 ਸਾਲ ਦੇ ਰਹਿਣਗੇ, ਉਹ 23 ਸਾਲ ਦੇ ਰਹਿਣਗੇ ਬਸ। ਉਹਨਾਂ ਦੀ ਯਾਦ ਨੂੰ, ਉਹਨਾਂ ਦੇ ਵਿਰਸੇ ਨੂੰ ਸੰਭਾਲਣਾ ਸਾਡਾ ਕੰਮ ਹੈ, ਸਾਡਾ ਫਰਜ਼ ਹੈ। ਜਿਹੜੀਆਂ ਕੌਮਾਂ ਆਪਣਾ ਵਿਰਸਾ ਭੁੱਲ ਜਾਂਦੀਆਂ ਨੇ, ਕੌਮਾਂ ਖਤਮ ਹੋ ਜਾਂਦੀਆਂ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਪਿੰਡ ਜੇ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਐਸੀਆਂ ਸ਼ਾਨਦਾਰ ਅਜਾਇਬ ਘਰ, ਕੰਪਲੈਕਸ, ਵਿਰਾਸਤੀ ਸਟਰੀਟਾਂ ਬਣਾਈਏ ਕਿ ਜਾਂਦੇ ਹੋਏ ਲੋਕ ਇੱਥੇ ਖੜ ਕੇ ਜਾਣ ਤੇ ਦੇਖ ਕੇ ਜਾਣ ਕਿ ਦੇਸ਼ ਦੀ ਆਜ਼ਾਦੀ ਦੀ ਜਿਹੜੀ ਚਿਣਗ ਸੀ, ਉਹ ਇੱਥੋਂ ਭੜਕੀ ਸੀ। ਇਸ ਪਿੰਡ ਦੇ ਬੱਚੇ ਨੇ ਦੇਸ਼ ਦੀ ਆਜ਼ਾਦੀ ਦੀ ਚਿਣਗ ਭੜਕਾਈ ਸੀ।